ਉਹ ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਗੱਲਬਾਤ ਇਦਾਂ ਆ ਕਿ ਗੰਢੇ ਲੱਗੇ ਆ ਲਾਉਣ ਅੱਜ, ਤੇ ਬਣੇ ਰਹੋ ਵੀਡੀਓ ਵਿੱਚ ਐਂਡ ਤੱਕ ਜਰੂਰ ਦੇਖਿਓ। ਇੱਕ ਤਾਂ ਗੰਢੇ ਵੱਢਣੇ ਆ, ਇਹ ਲਾਉਣੇ ਆ, ਸੌਰੀ, ਗੰਢੇ ਵੱਢਣੇ ਨਹੀਂ ਹੈਗੇ, ਗੰਢੇ ਲਾਉਣੇ ਆ। ਇੱਕ ਗੰਢੇ ਲਾਉਣੇ ਆ ਤੇ ਇੱਕ ਗੰਨੇ ਸੀ ਥੋੜੇ ਜਿਹੇ ਦਸ ਪੰਦਰਾਂ ਭਰੀਆਂ ਦੇ, ਉਹ ਵੱਢਣੇ ਆ ਤੇ ਉਹ ਜ਼ਰੂਰੀ ਸੀ ਥੋੜੇ ਜਿਹੇ ਵੱਢਣੇ, ਉਹ ਵੱਢਾਂਗੇ। ਤੇ ਬਣੇ ਰਹੋ ਵੀਡੀਓ ਵਿੱਚ ਐਂਡ ਤੱਕ ਜਰੂਰ ਦੇਖਿਓ, ਦਿਖਾਵਾਂਗੇ ਤੁਹਾਨੂੰ ਸਾਰਾ ਅੱਜ ਦਾ ਦਿਨ। ਫਿਰ ਮਿੱਤਰੋ ਗੱਲਬਾਤ ਇਦਾਂ ਕਿ ਚਾਹ ਪਾਣੀ ਆਪਾਂ ਲੈ ਆਏ ਸੀ ਨਾਲ ਥਰਮੋਸ ਦੇ ਵਿੱਚ ਪਾ ਕੇ, ਤੇ ਬਾਪੂ ਸਾਡਾ ਕਹਿੰਦਾ ਮੁੰਡਿਆ ਚਾਹ ਲੈ ਕੇ ਆ, ਕਿਉਂਕਿ ਮੈਂ ਆਇਆ ਲੇਟ ਖੇਤਾਂ ਨੂੰ ਤੇ ਬਾਪੂ ਸਾਡਾ ਆ ਗਿਆ ਸੀ ਪਹਿਲਾਂ, ਇਸ ਲਈ ਬਾਪੂ ਸਾਡਾ ਕਹਿੰਦਾ ਚਾਹ ਯਾਰ ਘੁੱਟ ਕੇ ਪੀਣੀ ਆ ਤੇ ਲੈ ਕੇ ਆਓ ਬਈ ਚਾਹ ਚਾਹ ਚਾਹ। ਤੇ ਮਿੱਤਰੋ ਬਣੇ ਰਹੋ ਫਿਰ ਵੀਡੀਓ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਸਾਰਾ ਹੀ ਪ੍ਰੋਗਰਾਮ, ਗੱਲਬਾਤ। ਚਾਹ ਪੀਏ ਪਹਿਲਾਂ ਤਾਂ ਘੁੱਟ ਘੁੱਟ ਕੇ। ਬਾਪੂ ਸਾਡਾ ਲਾਉਂਦਾ ਗੰਢੇ, ਬਹੁਤ ਸ਼ੌਕੀਨ ਆ ਬੰਦਾ ਸਾਡਾ।
ਹੂੰ ਬਹੁਤ ਜ਼ਿਆਦਾ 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 ਸ਼ੌਕੀਨ ਹੈ, ਬਹੁਤ ਜ਼ਿਆਦਾ ਸ਼ੌਕੀਨ ਹੈ,
ਆ ਲੈ ਭਾਜੀ ਚੱਕ ਸਰਦਾਰਾ ਪਾਣੀ। ਇਦਾਂ ਦੇ ਨਾ ਛੋਟੇ ਛੋਟੇ ਕੰਮਾਂ ਦਾ ਬਹੁਤ ਸ਼ੌਕੀਨ ਆ।
ਬਹੁਤ ਬਹੁਤ। ਕੁੱਤੇ ਕੰਮ, ਕੁੱਤੇ ਕੰਮਾਂ ਦਾ।
ਗੰਢੇ ਲਾ ਲਏ ਆ ਪਰੇ, ਕੁੱਤੇ ਕੰਮਾਂ ਦਾ ਤਾਂ ਨਹੀਂ ਯਾਰ, ਚੰਗੇ ਕੰਮਾਂ ਦਾ ਹੀ ਆ ਯਾਰ। ਲੋਕੀ ਕਹਿੰਦੇ ਏਦਾਂ, ਅਸੀਂ ਤਾਂ ਨਹੀਂ ਕਹਿੰਦੇ,
ਲੋਕ ਤਾਂ ਸਾਨੂੰ ਇਦਾਂ ਹੀ ਕਹਿੰਦੇ ਆ, ਸਾਰੇ ਕਹਿੰਦੇ ਗੰਦੇ ਬੰਦੇ ਆ, ਗੰਦੇ ਬੰਦਿਆਂ ਦੀ ਲਿਸਟ 'ਚ ਆਉਂਦਾ ਸਾਡਾ ਨਾਂ ਪਿੰਡ 'ਚ,
ਲੋਕ ਤਾਂ ਏਦਾਂ ਹੀ ਕਹਿੰਦੇ ਸਾਲੇ। ਉਹ ਕਹਿੰਦੇ ਵੀ ਉਹੀ ਆ ਸਾਲੇ ਜਿਹੜੇ ਆਪ ਗੰਦੇ ਆ।
ਜਿਹੜੇ ਆਪ ਗੰਦੇ ਆ ਭੈਣ ਦੇ ਯਾਰ।
ਮਿੱਤਰੋ ਆਹ ਗੰਢੇ ਲਾਏ ਸੀ ਇੱਕ ਦਿਨ, ਤੇ ਪਰੇ ਲਸਣ ਲੱਗਾ ਆ, ਲਸਣ ਬਹੁਤ ਸੋਹਣਾ ਆ, ਪਰ ਦਿਖਾਉਣਾ ਨਹੀਂ ਉਹ ਹੈਗਾ। ਲਸਣ ਲਸਣ ਤੇ ਨਹੀਂ ਤੁਹਾਨੂੰ ਵੀਡੀਓ ਮਾਰ ਕੇ ਦਿਖਾਉਣੀ, ਕਿਉਂਕਿ ਇਦਾਂ ਵੀ ਹਾਈਬ੍ਰਿਡ ਲਸਣ ਆ, ਉਹ ਦਿਖਾਉਣਾ ਨਹੀਂ। ਉਹ ਥੋੜਾ ਥੋੜਾ ਘਾਹ ਆ ਉਹ ਚ, ਘਾਹ ਕੱਢ ਕੇ ਤਾਂ ਫੇਰ ਦਿਖਾਵਾਂਗੇ ਲਸਣ, ਇਸ ਲਈ ਹਾਲੇ ਨਹੀਂ ਦਿਖਾਉਣਾ ਲਸਣ। ਲਓ ਵੀ ਮਿੱਤਰੋ, ਬੜੇ ਦਿਨਾਂ ਦੀ ਉਡੀਕ ਤੋਂ ਬਾਅਦ ਅੱਜ ਧੁੱਪ ਨਿਕਲੀ ਆ। ਦੋ ਤਿੰਨ ਦਿਨ ਦਾ ਨਾ ਮੌਸਮ ਇੰਨਾ ਮੰਦਾ ਹਾਲ ਆ, ਠੰਡ ਯਾਰ ਬਹੁਤ ਜ਼ਿਆਦਾ ਠੰਡ ਸੀਗੀ, ਧੁੱਪ ਨਿਕਲਦੀ ਨਹੀਂ ਸੀ, ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਧੁੱਪ ਨਿਕਲ ਆਈ ਆ ਤੇ ਲੱਗੇ ਹੋਵੇ ਕੰਮ ਕਰਨ। ਠੰਡ 'ਚ ਫਿਰ ਸਾਲਾ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ। ਮਾਲਕ ਦੀ ਕਿਰਪਾ ਨਾਲ ਧੁੱਪ ਨਿਕਲ ਆਈ ਆ। ਧੁੱਪ ਦੇ ਨਾਲ ਇਦਾਂ ਵੀ ਫਸਲਾਂ ਦੀ ਨੁਹਾਰ ਜਿਹੜੀ ਉਹ ਅਲੱਗ ਹੀ ਹੋ ਜਾਂਦੀ ਆ। ਦੇਖੋ ਤਾਂ ਟਹਿਕ ਆਹ ਸਰੋਂ ਦੇ ਫੁੱਲਾਂ ਦੀ ਗੱਲਬਾਤ, ਸਰੋਂ ਕਿੰਨਾ ਸੋਹਣੀ ਲੱਗਦੀ ਆ ਇਹ।
ਲੋ ਵੇ ਮਿੱਤਰੋ, ਚੱਲਦੇ ਆਂ ਤੇ ਖੇਤਾਂ ਨੂੰ, ਗੰਨੇ ਗੁੰਨੇ ਵੱਢੀਏ ਜਾ ਕੇ ਅੱਜ। ਥੋੜੇ ਜਿਹਾ ਗੰਨੇ ਵੱਢਣੇ ਵਾਲੇ, ਉਹ ਵੱਢਦੇ ਆ ਜਾ ਕੇ ਫਿਰ। ਹਲੋ ਡਾਲੀ, ਹਲੋ। ਉਹ ਜਾਂਦਾ ਦੜਾਈ, ਉਹ ਜਾਂਦਾ ਦੜਾਈ, ਲਾਣੇਦਾਰ ਸਾਡਾ ਉਹ ਜਾਂਦਾ ਟਰੈਕਟਰ ਦੜਾਈ। ਆ ਮਿੱਤਰੋ, ਇੰਨੇ ਕੁ ਸੀਗੇ ਖੜੇ ਵਿੱਚ ਗੰਨੇ, ਇਹ ਵੱਢਣੇ ਸੀਗੇ, ਹੈਗੇ ਤਾਂ ਥੋੜੇ ਹੀ ਆ, ਬਾਕੀ ਤਾਂ ਵਿੱਚੋਂ ਇਧਰੋਂ ਵੱਢ ਹੋ ਗਏ ਵਾ। ਇਹ ਪੱਧਰਾ ਕਰਨਾ ਸੀ, ਇੰਨਾ ਖੂੰਜਾ ਜਿਹਾ ਹੀ ਆ ਖੜਾ ਛੋਟਾ ਜਿਹਾ। ਲਓ ਮਿੱਤਰੋ, ਹਥਿਆਰ ਲਿਆ ਚੱਕ ਤੇ ਫਿਰ ਕਰਦੇ ਆ ਕੰਮ ਹੁਣ। ਲਓ ਮਿੱਤਰੋ, ਗੱਲਬਾਤ ਏਦਾਂ, ਇੰਨਾ ਢਾਲਾ ਜਿਹਾ ਵੱਢਿਆ ਮੈਂ ਉਹ ਉੱਥੋਂ ਇੰਨਾ, ਤੇ ਆ ਆ ਮੇਰਾ ਪਾਪਾ ਵੱਢਦਾ ਹੁਣ। ਹੁਣ ਪਾਪਾ ਮੇਰਾ ਆਇਆ ਫੋਮ 'ਚ, ਕਹਿੰਦਾ ਤੂੰ ਬਗੂੜੀ ਗੜਾਸੀ ਫੜਾ ਮੈਨੂੰ ਇੱਧਰ ਜਿਹੜੀ, ਕਹਿੰਦਾ, ਤੇ ਮੈਂ ਵੜ ਵੜ ਸਿੱਟਦਾ, ਤੂੰ ਚੱਕ ਚੱਕ ਕੇ ਸਿੱਟ ਵਿੱਚ। ਇਦਾਂ ਹੀ ਆ।
ਆਹੋ,
ਕਾਪੀ ਆਉਂਦਾ।
ਮੁੰਡਾ ਬਹੁਤ ਮਿਹਨਤੀ ਆ ਜੀ, ਬਹੁਤ ਮਿਹਨਤ ਕਰਦਾ। ਦੇਖੋ ਤੱਕ ਦਾ ਗੰਨੇ ਜਾ ਕੇ ਸਿੱਟੀ ਜਾਂਦਾ। ਆ ਦੇਖੋ ਲੈ ਤਾਂ ਅੱਜ ਕੱਲ੍ਹ ਦੇ ਮੁੰਡੇ ਕਿੱਥੇ ਇੰਨਾ ਕੰਮ ਕਰਦੇ ਆ। ਆ ਬਹੁਤ ਮਿਹਨਤ ਕਰਦਾ, ਵਧੀਆ ਗੱਲ ਆ, ਚੰਗੀ ਗੱਲ ਆ।
ਮਿਹਨਤੀ ਆ ਬੰਦਾ ਨਾ ਪੂਰਾ।
ਮੁੰਡਾ ਬਹੁਤ ਮਿਹਨਤੀ, ਬਹੁਤ ਜ਼ਿਆਦਾ ਮਿਹਨਤੀ।
ਹੂੰ। ਅਸਲ 'ਚ ਔਖਾ ਤਾਂ ਆ ਚੱਕਣੇ, ਡਿੱਗ ਗਿਆ ਆ, ਬਿੰਗਾ ਬਹੁਤ ਹੋ ਗਿਆ ਗੰਨਾ।
ਹਾਂ, ਵਿਕ ਗਏ ਹੋ ਗਏ। ਚੱਲ ਕੋਈ ਨਹੀਂ, ਅਗਲੇ ਸਾਲ ਸਿੱਧਾ ਹੋ ਜਾਣਾ।
ਆਹੋ। ਲਓ ਵੇ ਮਿੱਤਰੋ, ਗੰਨੇ ਜਿਹੜੇ ਖੜੇ ਸੀ ਉਹ ਵੱਢ ਹੋ ਗਿਆ, ਕਿਉਂ ਖੇਤ ਵਗਣਾ ਆ ਤੇ ਖੂੰਜਾ ਜਿਹਾ ਸੀਗਾ ਖੜਾ ਗੰਨਿਆਂ ਦਾ, ਪੱਧਰਾ ਕਰਨਾ ਸੀਗਾ। ਤੇ ਐਦਾਂ ਟਰਾਲੀ ਦਾ ਲੋਡ ਕਰ ਲਿਆ। ਗੰਨੇ ਹੈਗੇ ਡਿੱਗ ਬਹੁਤ ਗਏ ਸੀ, ਇਹ ਵਿੰਗੇ ਟੇਢੇ ਆ, ਤੇ ਐਦਾਂ ਹੁਣ ਲੋਡ ਕਰਕੇ ਦੋ ਕੁ ਗੇੜੇ ਲਾ ਕੇ ਇੱਧਰ ਸਿੱਟ ਲੈਣੇ ਇੱਕ ਪਾਸੇ। ਪਹਿਲਾਂ ਆਪਣੇ ਨਾ ਇੱਧਰ ਪਸ਼ੂ ਨਹੀਂ ਸੀ ਹੁੰਦੇ, ਜਿੰਨਾ ਇੱਧਰ ਦਰਖਤ ਲੱਗ ਗਿਆ ਨਾ, ਹੁਣ ਸਾਲੇ ਸਾਡੇ ਵੀ ਇੱਧਰ ਪਸ਼ੂ ਬਹੁਤ ਲੱਗ ਪਏ ਹੁਣ। ਤੇ ਆਹ ਤਿੰਨ ਚਾਰ ਹੈਗੇ ਆ ਅਵਾਰਾ ਜੇ ਆਇਓ, ਕਣਕ ਕੁਣਕ ਬਹੁਤ ਖਾਂਦੇ ਆ ਇਹ। ਦੜਾਉਣੇ ਆ ਫੇਰ ਇਹਨਾਂ ਦੀ ਦੌੜ ਲਵਾਉਣੇ ਆ। ਆ ਗਿਆ, ਆ ਗਿਆ, ਮੈਂ ਆ ਗਿਆ ਪੁੱਤ। ਲੈ ਲੈ, ਇਹਨੇ ਕਿੱਡਾ ਕਣਕ ਦੇ ਵਿੱਚ ਅੱਧ ਪਾਇਆ ਹੈ, ਜਿਹੜਾ ਖਾਈ ਜਾਂਦਾ। ਓਏ ਸਾਲੇ, ਹਿੱਸਾ ਪਾਇਆ ਕਣਕ 'ਚ ਹੈ।
ਉਹ ਤੁਹਾਡੀ ਭਾਜੋ ਭੱਜ ਸਾਲੇ ਭਾਜੋ। ਇਹਨਾਂ ਨੇ ਯਾਰ ਬੜਾ ਦੁਖੀ ਕੀਤਾ ਹੈ। ਕਣਕ ਸਾਲੇ ਇਦਾਂ ਖਾਂਦੇ ਆ ਨਾ ਇਹ ਵੀ ਛੱਡੇ ਹੀ ਗੱਲਾਂ ਦਿਓ। ਫੇਰ ਕਹਿੰਦੇ ਆ ਜੀ ਇਹਨਾਂ ਨੂੰ ਮਾਰੋ ਨਾ, ਇਦਾਂ ਨਾ ਕਰੋ। ਇਦਾਂ ਨਾ ਕਰੀਏ ਤਾਂ ਹੋਰ ਕਿੱਦਾਂ ਕਰੀਏ ਫੇਰ? ਸਾਡੀਆਂ ਫਸਲਾਂ ਦਾ ਸਾਲੇ ਨੁਕਸਾਨ ਕਰਦੇ ਆ। ਹੜਾ ਹੜਾ ਹੁਲੁਲੁਲਾ ਬੁਰਾ। ਉਹ ਹੈਗਾ ਇਹਨਾਂ ਦਾ ਇੱਕ ਬੌਸ ਜਿਹੜਾ ਉਹ ਅੱਗੇ ਤੁਰਿਆ ਜਾਂਦਾ। ਇਹ ਕਰਦਾ ਪਤਾ ਕੀ ਆ, ਇਹਨੇ ਦੇਖਿਓ ਹੁਣ ਇਦਾਂ ਤੁਰਿਆ ਜਾਣਾ, ਜੇ ਕਿਤੇ ਸਾਲਾ ਰੁਕ ਗਿਆ, ਇਹ ਆਵਾਜ਼ ਜੀ ਦੇਖਿਓ ਕਿੱਦਾਂ ਦੀ ਕੱਢਦਾ ਫਿਰ। ਫਿਰ ਇਦਾਂ ਕਰੂਗਾ ਊਂ। ਇਹ ਆਵਾਜ਼ ਜੀ ਬੜੀ ਕੱਢਦਾ ਇਹ ਅਸਲ 'ਚ ਨਾ ਸਾਲਾ ਮਿੱਟੀ ਭੱਟਦਾ ਪੈਰਾਂ ਨਾਲ ਫਿਰ ਗਾਂਹ ਜਾ ਕੇ ਦੱਸਦਾ, ਕਹਿੰਦਾ ਮੈਂ ਆ ਗਿਆ। ਉਹ ਭਾਜੋ ਭਾਜੋ ਸਾਲਿਓ, ਆ ਗਿਆ ਮੈਂ, ਤੁਹਾਨੂੰ ਦੱਸਤੀ ਗੱਲ। ਉੜ ਅਤੇ ਡੀਪ ਭੱਜੋ ਭੱਜੋ ਭੱਜੋ, ਉਹ ਭੱਜੋ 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 ਸਾਲਿਓ ਭੱਜੋ। ਉਹ ਜਿਹੜਾ ਇਹਨਾਂ ਦਾ ਬੌਸ ਆ ਨਾ ਸਾਲਾ ਪਲਿਆ ਦੇਖ ਕਿੱਦਾਂ ਓਏ, ਝੋਟਾ ਜਿਹਾ ਦੇਖਦਾ ਕਿੱਦਾਂ ਦਾ ਆ। ਇਹੋ ਜਿਹਾ ਉਹਦਾ ਆਸਾਨ ਇੱਕ ਗੱਲ ਆ ਵੀ ਇਦਾਂ ਕਿਸੇ ਨੂੰ ਮਾਰੇ ਤੇ ਸਾਲਾ ਕੀ ਬਚਣਾ ਬੰਦੇ ਦਾ, ਜਿੱਦਾਂ ਦਾ ਉਹ ਹੈਗਾ ਝੋਟਾ ਪਲਿਆ ਆ। ਚਲੋ ਅਸੀਂ ਹੱਦ ਬੰਨੇ ਪਾਰ ਕਰਾਤੇ ਆ ਉਹਨੂੰ, ਆਪਣੇ ਬਾਰਡਰ ਪਾਰ ਕਰ ਦਿੱਤਾ ਆਪਣਾ। ਗਾਂਹ ਹੁਣ ਗਾਂਹ ਵਾਲਿਆਂ ਦਾ ਆ, ਉਹ ਇੱਧਰ ਨੂੰ ਕੱਢਦੇ ਆ ਕਿ ਗਾਂਹ ਨੂੰ ਕੱਢਦੇ ਆ। ਉੱਦਾਂ ਮਿੱਤਰੋ ਇੱਕ ਗੱਲ ਆ, ਇੱਧਰ ਆ ਨਾ ਅੱਗੇ ਸਾਡੇ ਇੰਨਾ ਬੂਟਾ ਨਹੀਂ ਸੀ ਹੁੰਦਾ ਬਈ, ਕਦੇ ਦਰਖਤ ਲੱਗਣ ਲੱਗ ਪਏ ਆ। ਪਹਿਲਾਂ ਵੀ ਉੱਦਾਂ ਬਹੁਤ ਹੀ, ਹੁਣ ਵੀ ਬਹੁਤ ਦਰਖਤ ਲੱਗੀ ਜਾਂਦਾ ਯਾਰ ਗਾਂਹ ਦੀ ਗਾਂਹ ਹਨਾ। ਪਾਪੂਲਰ ਬਹੁਤ ਲੱਗੀ ਜਾਂਦਾ ਆ, ਸਫੈਦਾ ਵੀ ਲੱਗਦਾ ਆ, ਪਰ ਜਿੱਦਾਂ ਦੇ ਹਾਲਾਤ ਆ ਮੈਨੂੰ ਲੱਗਦਾ ਬੂਟੇ ਦੇ ਜੁੱਤੀ ਫਿਰ ਜਾਣੀ ਆ ਜਿੰਨਾ ਕੁ ਦਰਖਤ ਹੋਈ ਜਾਂਦਾ ਆ। ਯਾਰ ਸਾਡਾ ਲੱਗਾ ਆ ਖੇਤ ਵਾਹੁਣ ਤੇ ਲੱਗਾ ਆ ਮਿੱਤਰੋ ਫੋਰ ਬਾਈ ਫੋਰ ਦੇ ਨਾਲ। ਕਹਿੰਦੇ ਮੇਰੇ ਵੀਰੋ ਫੋਰ ਬਾਈ ਫੋਰ, ਇੱਕ ਗੱਲ ਆ, ਫੋਰ ਬਾਈ ਫੋਰ ਦੇ ਨਾਲ ਨਾ ਬਹਾਈ ਬੂਹੀ ਕਰਨ ਦਾ ਬੜਾ ਨਜ਼ਾਰਾ ਆ। ਤੇ ਮੁੰਡਾ ਲੱਗਾ ਖੇਤ ਵਾਹੁਣ, ਚੈੱਕ ਕਰਾਉਣੇ ਤੁਹਾਨੂੰ ਫਿਰ ਫੋਰ ਬਾਈ ਫੋਰ, ਪਰ ਲੱਗਾ ਮੱਠੀ ਮੱਠੀ ਚਾਲ ਤੇ ਆ, ਜਿੱਦਾਂ ਨਾ ਗਾਣੇ ਸੁਣੀ ਜਾਂਦਾ ਆ ਲੋਰ ਜਿਹੀ ਚ ਆ ਕੇ ਮੱਠੀ ਮੱਠੀ ਚਾਲ ਤੇ ਲੱਗਾ ਵਾਹੁਣ। ਚੈੱਕ ਕਰਾਓ ਫੇ, ਚੈੱਕ ਕਰੋ ਕਰੋ ਕਰਾਉਣਾ ਤਾਂ ਵੀਰੇ ਅਸੀਂ ਆ, ਕਰਨਾ ਤੁਸੀਂ ਆ। ਮੂਸੇ ਵਾਲਾ ਚੱਲਦਾ ਆ ਜੀ ਤੇ ਮੁੰਡਾ ਲੱਗਾ ਆ ਮੱਠੀ ਮੱਠੀ ਚਾਲ ਤੇ।
ਇੱਕ ਗੱਲ ਆ ਵੀ ਹੈਗਾ ਟਰੈਕਟਰ ਉਹਦਾ ਸਾਲਾ ਸਾਇਲੈਂਟ ਆ, ਆਵਾਜ਼ ਬੂਝ ਹੈ ਨਹੀਂ ਉਹ। ਤੇ ਜਿੱਦਾਂ ਹੁਣ ਆਪਣੇ ਵਾਲੇ ਆ, ਆਪਣੇ ਵਾਲੇ ਤਾਂ ਖੌਰੂ ਬਹੁਤ ਪਾਉਂਦੇ ਆ। ਆਪਣੇ ਵਾਲੇ ਤਾਂ ਜਿੱਦਾਂ ਖੌਰੂ ਪੱਟਦੇ ਆ ਨਾ ਪੂਰਾ ਐਨ, ਦੂਜੇ ਪਿੰਡ ਪਤਾ ਲੱਗਦਾ ਹੁੰਦਾ ਇਹ ਬਹਾਈ ਹੁੰਦੀ ਆ ਜਾਂ ਖੇਤਾਂ 'ਚ ਟਰੈਕਟਰ ਚੱਲਦਾ ਆ। ਮੁੰਡਾ ਲੱਗਾ ਹੈ ਜੀ ਖੇਤ ਵਾਹੁਣ। ਇਹਨੂੰ ਦੇਖ ਕੇ ਨਾ ਕਮੈਂਟ ਕਰਕੇ ਦੱਸਿਓ ਮੁੰਡਾ ਕਿੱਦਾਂ ਦਾ ਲੱਗਦਾ। ਦਾੜੀ ਲੰਬੀ ਲੰਬੀ ਕਰ ਲਈ ਆ, ਐਨਕਾਂ ਲਾ ਲਈਆਂ ਆ ਤੇ ਗਾਣੇ ਲਾਏ ਹੋ ਆ।
ਤੂੰ ਕਿੱਧਰ ਦੀ ਆ ਗਿਆ? ਪਤਾ ਹੀ ਨਹੀਂ ਲੱਗਾ ਤੇਰਾ।
ਮੈਂ ਉਧਰ ਦੀ ਆਇਆ, ਉਹ ਬੋਲਦਾ ਗਏ ਸੀ ਉਹ ਵਾਲੇ, ਉਹ ਵਾਲੇ ਇਹਨਾਂ ਨੂੰ ਮਾਰਿਆ ਉਧਰ ਦੀ, ਘੁੰਮ ਕੇ ਇੱਧਰ ਆ ਗਿਆ।
ਹੈਂ?
ਕਹਿੰਦਾ ਭਾਜੀ ਹੈਲੋ ਹੈਲੋ। ਉਦਾਂ ਇੱਕ ਗੱਲ ਆ ਬਈ, ਜਿਹੜੀ ਆ ਬੂਟਿਆਂ 'ਚ ਵੀ ਆਪਾਂ ਕਣਕ ਬੀਜੀ ਹੋ ਨਾ, ਮਹਾਰਾਜ ਦੀ ਕਿਰਪਾ ਨਾਲ ਕਣਕ ਤਾਂ ਸੋਹਣੀ ਆ ਤੇ ਵਧੀਆ ਹੈ ਕਣਕ। ਪਰ ਉੱਦਾਂ ਹੋਣੀ ਇਹਦੇ ਵਿੱਚ ਆਹੀ ਸਾਲ ਆ, ਅਗਲੇ ਸਾਲ ਨਹੀਂ ਹੋਣੀ, ਕਿਉਂਕਿ ਅਗਲੇ ਸਾਲ ਜਿੱਦਾਂ ਬੂਟੇ ਜ਼ਿਆਦਾ ਵੱਡੇ ਹੋ ਜਾਣੇ ਨਾ, ਫੇਰ ਨਹੀਂ ਕਣਕ ਹੋਣੀ ਇਹਦੇ ਵਿੱਚ, ਬਸ ਆਹੀ ਸਾਲ ਹੋਣੀ ਸੀ। ਪਰ ਉੱਦਾਂ ਇੱਕ ਗੱਲ ਆ ਵੀ ਜਿਹੜੇ ਹੁਣ ਸਾਫ਼ ਖੇਤਾਂ 'ਚ ਆ ਉਹਨਾਂ ਦਾ ਤਾਂ ਫੇਰ ਰੋਹਬ ਹੀ ਅਲੱਗ ਆ, ਉਹ ਤਾਂ ਲਹਿਦਾ ਹੀ ਆ ਕਣਕ, ਬਹੁਤ ਫਰਕ ਆ। ਲਓ ਵੇ ਮਿੱਤਰੋ, ਗੱਲਬਾਤ ਇਦਾਂ ਆ, ਟੀ ਟਾਈਮ ਹੋ ਗਿਆ। ਪਹਿਲਾਂ ਬਹੁਤ ਸੋਹਣੀ ਧੁੱਪ ਲੱਗੀ ਹੋਈ ਸੀਗੀ, ਤਾਂ ਹੁਣ ਹੋ ਗਿਆ ਬੱਦਲ ਜਿਹਾ। ਬੱਦਲ ਨਹੀਂ, ਅਸਲ 'ਚ ਤਕਾਲਾਂ ਦਾ ਟਾਈਮ ਹੋ ਗਿਆ ਤੇ ਹੁਣ ਦੁਬਾਰਾ ਧੁੰਦ ਪੈਣ ਦਾ ਟਾਈਮ ਆ ਗਿਆ। ਧੁੱਪ ਜਿੰਨੀ ਕੁ ਨਿਕਲਣੀ ਸੀ ਨਿਕਲ ਹਟੀ ਆ, ਹੁਣ ਧੁੰਦ ਪਊਗੀ। ਤੇ ਆਪਾਂ ਗੰਢੇ ਲਾ ਰਹੇ ਸੀ ਤਾਂ ਮਿੱਤਰੋ ਹੁਣ ਪੀਵਾਂਗੇ ਜੀ ਚਾਹ, ਕਿਉਂਕਿ ਠੰਡ ਮਾੜੀ ਮਾੜੀ ਲੱਗਣ ਲੱਗ ਪਈ ਆ। ਚਾਹ ਆਪਾਂ ਨਾਲ ਲੈ ਆਏ ਸੀਗੇ ਤੇ ਚਾਹ ਪੀਵਾਂਗੇ ਮਿੱਤਰੋ। ਹੁਣ ਚਾਹ ਟਾਈਮ ਹੋ ਗਿਆ ਜੀ, ਚਾਹ ਟਾਈਮ, ਚਾਹ ਟਾਈਮ, it's T time. ਚਾਹ ਆਪਾਂ ਨਾਲ ਲੈ ਆਈਦੀ ਆ ਥਰਮੋਸ 'ਚ ਪਾ ਕੇ, ਕਿਉਂਕਿ ਸਿਆਲਾਂ ਦੇ ਦਿਨ ਆ ਤੇ ਕੰਮ ਆਪਣਾ ਮਾੜਾ ਮਾੜਾ ਕਰੀ ਚਲੋ ਤੇ ਨਾਲ ਚਾਹ ਵੀ ਕਿਤੇ ਘੁੱਟ ਘੁੱਟ ਪੀ ਚਲੋ ਤੇ ਵਧੀਆ ਸੈਟਿੰਗ ਹੋ ਜਾਂਦੀ ਆ। ਆ ਕੁੱਤੇ ਸਾਲੇ ਕਣਕ 'ਚ ਘੁੰਮਣ ਲੱਗੇ, ਉਹ ਪਤਾ ਨੀ ਕੀ ਰਵੇ। ਓਏ ਦੇਖਿਓ ਸਾਲੇ ਕਿੱਡੀਆਂ ਕਿੱਡੀਆਂ ਛਾਲਾਂ ਮਾਰਦੇ ਆ ਉਹਦੇ ਉਹਦੇ ਪਤਾ ਨਹੀਂ ਲੱਭਦੇ ਕੀ ਆ ਵਿੱਚੋਂ ਇਹ। ਓਏ ਤੁਹਾਡੀ ਕਤੀੜ ਦੀ ਆਹ ਯਾਰ ਕਤੀੜ ਕੀ ਕਰਦੀ ਫਿਰਦੀ ਆ। ਓ ਕੁੱਤਿਓ, ਕਿੱਦਾਂ ਸਾਲੇ ਦੌੜੇ ਫਿਰਦੇ, ਲੱਭਦੇ ਪਤਾ ਨਹੀਂ ਕੀ ਆ ਵੀ। ਆਪਾਂ ਨਾ ਥੋੜਾ ਕੁ ਟਾਈਮ ਪਹਿਲਾਂ ਸਫੈਦੇ ਲਾਏ ਸੀਗੇ, ਸਫੇਦੇ, ਤੇ ਉਹਦੇ ਵਿੱਚੋਂ ਆ ਥੋੜੇ ਬੂਟੇ ਬਚ ਗਏ ਸੀਗੇ, ਤੇਈ ਚੌਵੀ ਬੂਟੇ ਬਚ ਗਏ ਸੀ। ਤਾਂ ਆਪਾਂ ਇੱਕ ਇੱਕ ਲਾਈਨ ਆ ਨਾ ਰਾਹ ਦੇ ਨਾਲ ਨਾਲ ਲਾਤੀ ਆ, ਦੇ ਉਹ ਪਰੇ ਤੱਕ ਲਾਤੀ ਇੱਕ ਇੱਕ ਲਾਈਨ। ਬਹੁਤ ਸੋਹਣੇ ਬੂਟੇ ਆ ਇਹ। ਨਾਲੇ ਤਾਂ ਹੁਣ ਇੱਥੇ ਗੰਢੇ ਬੀਜ ਹੋਈ ਜਾਂਦੇ ਆ, ਨਾਲੇ ਗੋਡੀ ਫਾਂਟੀ ਇਹਨਾਂ ਦੀ ਹੋਈ ਜਾਊਗੀ। ਲਓ ਵੀ ਦੋਸਤੋ, ਆਪਾਂ ਹੁਣ ਤੁਰ ਪਏ ਆ ਘਰ ਨੂੰ ਤੇ ਜਾ ਰਹੇ ਆ ਜੀ ਤੁਰ ਕੇ, ਕਿਉਂਕਿ ਗੱਲਬਾਤ ਇਦਾਂ ਦੋਸਤੋ ਬਈ ਬਾਪੂ ਸਾਡਾ ਆਇਆ ਸੀ ਨਾਲ, ਤੇ ਬਾਪੂ ਕਹਿੰਦਾ ਯਾਰ ਪਸ਼ੂਆਂ ਨੂੰ ਪੱਠੇ ਵੀ ਪਾਉਣੇ ਆ ਤੇ ਟਾਈਮ ਹੋ ਗਿਆ ਪੱਠਿਆਂ ਦਾ। ਮੈਂ ਕਿਹਾ ਵੀ ਤੁਸੀਂ ਜਾਓ ਘਰ ਨੂੰ, ਤੇ ਜਿੰਨਾ ਕੁ ਪਨੀਰੀ ਥੋੜੀ ਜਿਹੀ ਪੱਟੀ ਹੋ ਰਹਿੰਦੀ ਸੀ ਗੰਢਿਆਂ ਦੀ, ਮੈਂ ਕਿਹਾ ਵੀ ਉਹ ਲਾ ਕੇ ਫਿਰ ਮੈਂ ਆ ਜਾਊਂਗਾ। ਤੇ ਬਾਪੂ ਹੁਣੀ ਸਾਡੇ ਚੱਲ ਗਏ ਜੀ ਘਰ ਨੂੰ, ਤੇ ਮੈਂ ਫੇਰ ਹੁਣ ਤੁਰ ਕੇ ਜਾ ਰਿਹਾ ਮਿੱਤਰੋ ਘਰ ਨੂੰ। ਕਦੀ ਕਦੀ ਤੁਰ ਕੇ ਵੀ ਜਾਣਾ ਚਾਹੀਦਾ ਆ ਇਦਾਂ ਬਈ ਸਰੀਰ ਜਿਹੜੀ ਕਾ ਨਾ ਕੰਮ ਕਰਕੇ ਤਾਂ ਚਲੋ ਖੁੱਲਦਾ ਹੀ ਆ, ਤੇ ਲੱਤਾਂ ਦੀ ਐਕਸਰਸਾਈਜ਼ ਜ਼ਰੂਰ ਹੋ ਜਾਂਦੀ ਆ ਫਿਰ। ਇਸ ਲਈ ਤੁਰ ਕੇ ਵੀ ਜਾਣਾ ਚਾਹੀਦਾ, ਤੁਰਨਾ ਵੀ ਜ਼ਰੂਰੀ ਆ, ਤੁਰਨਾ ਚਾਹੀਦਾ ਜਿੰਨੀਆਂ ਲੱਤਾਂ ਜਿਹੜੀ ਖੁੱਲਣਗੀਆਂ। ਦਿਨੋਂ ਦਿਨ ਇਦਾਂ ਨਾ ਆਪਾਂ ਲੋਕ ਹੁਣ ਸੋਹਲ ਹੋਣ ਲੱਗ ਪਏ ਬਹੁਤ ਜ਼ਿਆਦੇ। ਪਹਿਲਾਂ ਤੁਰ ਕੇ ਖੇਤਾਂ ਨੂੰ ਜਾਣਾ, ਹੁਣ ਫੇਰ ਸਾਈਕਲਾਂ ਦਾ ਯੁੱਗ ਆ ਗਿਆ, ਸਾਈਕਲਾਂ ਤੇ ਜਾਣ ਲੱਗ ਪਏ। ਸਾਈਕਲਾਂ ਤੋਂ ਬਾਅਦ ਮੁੜ ਕੇ ਮੋਟਰਸਾਈਕਲ ਆ ਗਏ, ਸਕੂਟਰ ਆ ਗਏ, ਤੇ ਹੁਣ ਜ਼ਿੰਦਗੀ ਇੰਨੀ ਸੌਖੀ ਬਣਾ ਲਈ ਆ ਕਿ ਛੱਡ ਗੱਲਾਂ ਦੇ ਉਹ। ਹੁਣ ਆ ਨਾ ਜਿੰਨੀ ਜ਼ਿੰਦਗੀ ਸੁਖਾਲੀ ਹੋਈ ਜਾਂਦੀ ਆ ਨਾ, ਚੀਜ਼ਾਂ ਜਿੰਨੀਆਂ ਆ ਗਈਆਂ ਆ, ਜਿੰਨੀਆਂ ਫੈਸਿਲਿਟੀਆਂ ਆ ਗਈਆਂ ਆ, ਓਨੇ ਆਪਾਂ ਲੋਕ ਸੋਹਲ ਹੋ ਗਏ ਆ, ਤੇ ਇਸੇ ਕਰਕੇ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਵੱਧ ਗਈਆਂ, ਤਾਂ ਹੀ ਪ੍ਰੋਬਲਮਾਂ ਪੈਂਦੀਆਂ ਸਰੀਰ ਦੇ ਵਿੱਚ। ਯਾਰ ਪਹਿਲੇ ਸਮੇਂ ਦੇ ਵਿੱਚ ਹਨਾ ਬਜ਼ੁਰਗ ਕਿੰਨਾ ਕਿੰਨਾ ਘੇ ਖਾ ਜਾਂਦੇ ਹੁੰਦੇ ਸੀ, ਦੇਸੀ ਘੇ ਕਿੰਨਾ ਕਿੰਨਾ ਪੀ ਜਾਣਾ। ਹੁਣ ਮੈਨੂੰ ਲੱਗਦਾ ਵੀ ਇੱਕ ਚਮਚਾ ਨਹੀਂ ਕਿਸੇ ਨੂੰ ਪਚਦਾ। ਹੁਣ ਕੋਈ ਥੋੜਾ ਜਿਹਾ ਘੇ ਦੇਸੀ ਖਾ ਲਵੇ ਤਾਂ ਕਹਿ ਦਿੰਦੇ ਆ ਜੀ ਬੀਪੀ ਵੱਧ ਜਾਣਾ, ਦੇਸੀ ਘੇ ਨਹੀਂ ਖਾਣਾ। ਜਿੰਨਾ ਆਪਾਂ ਨਾ ਇਹ ਦੇਸੀ ਚੀਜ਼ਾਂ ਤੋਂ ਦੂਰ ਹੋਈ ਜਾਂਦੇ ਆ, ਜਿੰਨਾ ਇਹਨਾਂ ਖੁਰਾਕਾਂ ਤੋਂ ਦੂਰ ਹੋਈ ਜਾਂਦੇ ਆ, ਓਨਾ ਮਿੱਤਰੋ ਆਪਣਾ ਕੰਮ ਖਰਾਬ ਹੁੰਦਾ ਜਾ ਰਿਹਾ। ਤੇ ਬਾਕੀ ਗੱਲਬਾਤ ਇਦਾਂ ਆ, ਦੇਸੀ ਘੇ ਜ਼ਰੂਰ ਖਾਣਾ ਚਾਹੀਦਾ ਆ, ਆਪਾਂ ਤਾਂ ਖਾਈਦਾ ਆ। ਤੇ ਦੇਸੀ ਘੇ ਖਾਓ, ਨਾਲ ਕੰਮ ਵੀ ਕਰੋ। ਜਿੰਨਾ ਕੰਮ ਕਰੋਗੇ, ਜਿੰਨਾ ਸਰੀਰ ਦਾ ਪਸੀਨਾ ਕੱਢੋਗੇ, ਦੇਸੀ ਘੇ ਇਹ ਚੀਜ਼ਾਂ ਬਹੁਤ ਬੈਨੀਫਿਟ ਵਾਲੀਆਂ ਚੀਜ਼ਾਂ ਆ, ਕੁਛ ਨਹੀਂ ਖਰਾਬ ਕਰਦੀਆਂ। ਤੇ ਜੇ ਖਾ ਕੇ ਬਹਿ ਜਾਣਾ ਆ ਤਾਂ ਫੇਰ ਤਾਂ ਨੁਕਸਾਨ ਹੀ ਨੁਕਸਾਨ ਆ। ਫੇਰ ਤਾਂ ਕਿਸੇ ਚੀਜ਼ ਦਾ ਵੀ ਜਿਹੜਾ ਰਿਜ਼ਲਟ ਆ ਉਹ ਗਲਤ ਹੀ ਹੁੰਦਾ ਆ ਜਦੋਂ ਬਹਿ ਜਾਣਾ ਆਪਾਂ, ਹਨਾ। ਸੋ ਇਸ ਲਈ ਬੈਠੋ ਨਾ, ਕੰਮ ਕਰੀ ਚਲੋ, ਜਿੰਨਾ ਕਿਸੇ ਤੋਂ ਹੋ ਸਕਦਾ ਉਨਾ ਕਰੋ। ਸਰੀਰ ਨੂੰ ਜਿੰਨਾ ਤੋੜ ਸਕਦੇ ਤੋੜ ਲਓ, ਫਾਇਦਾ ਤਾਂ ਹੈ ਨਹੀਂ ਇਹ ਸਰੀਰ। ਮੈਂ ਤਾਂ ਇੱਕ ਗੱਲ ਕਹਿੰਦਾ ਹੁੰਦਾ, ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਯਾਰ ਸਰੀਰ ਇਹ ਸਾਂਭ ਕੇ ਲਿਜਾਣਾ ਵੀ ਕਿੱਥੇ ਨੂੰ ਹਨਾ, ਇਹ ਖਰਾਬ ਹੀ ਹੋਣਾ। ਤੇ ਮੁੰਡਾ ਲੰਘ ਕੇ ਗਿਆ ਸਕੂਟਰੀ ਦੇ ਇੱਕ, ਤੇ ਦੇਖ ਕੇ ਹੱਥ ਮਾਰਦਾ ਸੀ, ਕਹਿੰਦਾ ਦੇਖਦਾ ਵੀ, ਕਹਿੰਦਾ ਹੋਣਾ ਮੁੰਡਾ ਵੀਡੀਓ ਬਣਾ ਰਿਹਾ ਤੇ ਗੱਲਾਂ ਬਾਤਾਂ ਕਰ ਰਿਹਾ। ਚਲੋ ਇੱਕ ਚੀਜ਼ ਆ ਉਦਾਂ ਮੈਂ ਮੋਸਟਲੀ ਇੱਕ ਚੀਜ਼ ਦੇਖੀ ਆ, ਜਦੋਂ ਨਾ ਇਦਾਂ ਮੈਂ ਅੱਗੇ ਵੀ ਕਈ ਵਾਰੀ ਇਦਾਂ ਕਿਤੇ ਵੀਡੀਓ ਵੂਡੀਓ ਬਣਾਉਣਾ ਹੁੰਦਾ, ਬਹੁਤ ਜ਼ਿਆਦਾਤਰ ਲੋਕ ਐਪਰੀਸ਼ੀਏਟ ਹੀ ਕਰਦੇ ਹੁੰਦੇ ਆ। ਕੋਈ ਇਦਾਂ ਨਹੀਂ ਕਹਿੰਦਾ ਹੁੰਦਾ ਬਈ ਉਹ ਲੈ ਹਾਂ ਕੀ ਕਰਦਾ ਹਨਾ, ਚਲੋ ਕਹਿੰਦਾ ਵੀ ਹੋਊਗਾ ਕੋਈ, ਬਟ ਮੋਸਟਲੀ ਲੋਕ ਆਪਾਂ ਨੂੰ ਆ ਕੇ ਐਪਰੀਸ਼ੀਏਟ ਹੀ ਕਰਦੇ ਇਸ ਚੀਜ਼ 'ਚ। ਤੇ ਦਿਲੋਂ ਧੰਨਵਾਦ ਆ ਜਿੰਨੇ ਲੋਕ ਸਪੋਰਟ ਕਰਦੇ ਆ, ਇਦਾਂ ਹੀ ਕਰਦੇ ਰਹੋ। ਇੱਕ ਚੀਜ਼ ਹੋਰ ਮੈਂ ਨਾ ਦੇਖਦਾ ਹੁੰਦਾ, ਜਦੋਂ ਵੀਡੀਓ ਆਪਾਂ ਅਪਲੋਡ ਕਰਦੇ ਆ YouTube ਤੇ ਆਪਣੀ ਹਨਾ, ਤੇ ਐਨਾਲਿਸਟਿਕ ਜਿਹੜੇ ਹੁੰਦੇ ਆ ਚੈਨਲ ਦੇ, ਤੇ ਉਹ ਮੈਂ ਕੱਢ ਕੇ ਦੇਖਦਾ ਹੁੰਦਾ ਵੀਡੀਓ ਦੇ, ਉਹਦੇ ਵਿੱਚੋਂ ਨਾ ਜਿੱਦਾਂ ਇਹ ਕਾਫੀ ਹੱਦ ਤੱਕ ਸਬਸਕ੍ਰਾਈਬਰ ਹੀ ਹੁੰਦੇ ਆਪਣੇ, ਤੇ ਬਹੁਤ ਲੋਕ ਇਦਾਂ ਦੇ ਵੀ ਆ ਜਿਹੜੇ ਨੌਨ ਸਬਸਕ੍ਰਾਈਬਰ ਆ, ਜਿਹੜੀ ਆਪਣੇ ਵੀਡੀਓ ਦੇਖਦੇ ਆ। ਤੇ ਮਿੱਤਰੋ ਜੇ ਜਿਹੜਾ ਵੀ ਵੀਡੀਓ ਦੇਖਦਾ ਨਾ ਯਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹਨੇ ਹਾਲ ਤੱਕ ਨਹੀਂ ਕੀਤਾ, ਤੇ ਜਿਨ੍ਹਾਂ ਨੇ ਕਰ ਲਿਆ ਉਹਨਾਂ ਲਈ ਦਿਲੋਂ ਧੰਨਵਾਦ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਜ਼ਰੂਰ ਦੇਖਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਐਦਾਂ ਵੀ ਸਾਡਾ ਵੀ ਹੌਸਲਾ ਵੱਧਦਾ ਵੱਧ ਤੋਂ ਵੱਧ ਹਨਾ, ਹੋਰ ਫਿਰ ਮੋਟੀਵੇਸ਼ਨ ਮਿਲਦੀ ਆ ਅੱਗੇ ਹੋਰ ਕੰਮ ਕਰਨ ਦੀ। ਤੇ ਬਾਕੀ ਗੱਲਬਾਤ ਮਿੱਤਰੋ ਇਦਾਂ ਬਈ ਇੱਕ ਦੋ ਦਿਨਾਂ ਤੱਕ ਨਾ ਇੱਕ ਵੀਡੀਓ ਅਪਲੋਡ ਕਰਾਂਗੇ ਆਪਾਂ, ਉਹ ਜਿੱਦਾਂ ਦਿਖਾਵਾਂਗੇ ਤੁਹਾਨੂੰ ਕੁਛ ਇੱਕ ਅਲੱਗ ਚੀਜ਼, ਜਿੱਦਾਂ ਅੱਗੇ ਆਪਾਂ ਬਣਾਉਨੇ ਆ ਨਾ ਆਪਣੀ ਖੇਤੀਬਾੜੀ ਦੀਆਂ, ਖੇਤੀਬਾੜੀ ਤੋਂ ਹਟ ਕੇ ਥੋੜੀ ਜਿਹੀ ਚੀਜ਼ ਬਣਾਵਾਂਗੇ ਉਹ, ਤੇ ਉਹ ਛੇਤੀ ਚੈਨਲ ਤੇ ਅਪਲੋਡ ਕਰਾਂਗੇ ਆਪਣੇ ਤੇ, ਤੇ ਦੇਖਿਓ ਤਾਂ ਸਪੋਰਟ ਜ਼ਰੂਰ ਕਰਿਓ।